ਬਿਲਕੁਲ ਜੀ, ਪਿੰਡ ਸੋਹਲੀ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਸਭਾ ਹਲਕਾ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਜੀ ਪਿੰਡ ਸੋਹਲੀ ਪਹੁੰਚੇ ਨੇ। ਇੱਥੇ ਆਮ ਆਦਮੀ ਪਾਰਟੀ ਦੇ ਯੁਵਾ ਆਗੂ ਜਿਹੜੇ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨੇ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਪੱਪੀ ਜੀ ਅੱਜ ਆਏ ਸੀਗੇ ਇੱਥੇ, ਤੁਸੀਂ ਵੀ ਉਹਨਾਂ ਦਾ ਸਵਾਗਤ ਕੀਤਾ ਵਾ, ਲੱਗਦਾ ਜੀ ਝਾੜੂ ਫੇਰੇਗਾ ਜੀ ਇਸ ਵਾਰ?
ਪੂਰਾ ਫੁੱਲ ਜੀ, ਪੂਰਾ ਸਫਾਇਆ ਕਰਾਂਗੇ ਜੀ ਝਾੜੂ ਨਾਲ ਇਸ ਵਾਰ। ਅਸੀਂ ਪੂਰਾ 100% ਉਮੀਦ ਆ ਵੀ ਅਸੀਂ ਪੂਰਾ ਬਹੁਤ ਵੱਡੀ ਲੀਡ ਨਾਲ ਪੱਪੀ ਪ੍ਰਾਸ਼ਰ ਜੀ ਨੂੰ ਜਿਤਾਵਾਂਗੇ।
ਕਿੰਨਾ ਕੁ ਬਦਲਾਅ ਲੱਗਦਾ ਜੀ, ਜਿਹੜੀ 2 ਸਾਲ ਹੋ ਗਏ ਸਰਕਾਰ ਨੂੰ, ਕਿ ਲੱਗਦਾ ਹੀ ਬਦਲਾਅ ਆਇਆ ਵਾ?
ਬਿਲਕੁਲ ਆਇਆ ਜੀ ਬਦਲਾਅ। ਬਦਲਾਅ ਤਾਂ ਆਪਾਂ ਨੂੰ ਸਭ ਨੂੰ ਦੀਂਦਾ ਵਾ। ਉਹ ਤਾਂ ਵੱਖਰੀ ਗੱਲ ਆ ਕਿ ਵਿਰੋਧੀ ਪਾਰਟੀਆਂ ਨੂੰ ਬਦਲਾਅ ਨਹੀਂ ਦੀਂਦਾ, ਪਰ ਸਾਨੂੰ ਹੁਣ ਸਾਨੂੰ ਕਿਸਾਨ ਭਾਈਚਾਰੇ ਨੂੰ ਬਦਲਾਅ ਦੀਂਦਾ ਵਾ, ਮਜ਼ਦੂਰ ਵਰਗ ਨੂੰ ਬਦਲਾਅ ਦੀਂਦਾ ਵਾ, ਸਭ ਹਰੇਕ ਚੀਜ਼ 'ਚ ਬਦਲਾਅ ਵਾ ਜੀ।
ਲੱਗਦਾ ਜੀ ਪੱਪੀ ਪ੍ਰਾਸ਼ਰ ਜੀ ਅਗਰ ਜਿੱਤਦੇ ਨੇ, ਅੱਗੇ ਆ ਕੇ ਲੋਕ ਸਭਾ ਦੇ ਵਿੱਚ ਕਿਸਾਨੀ ਮੁੱਦਿਆਂ ਨੂੰ ਚੱਕਣਗੇ?
ਬਿਲਕੁਲ ਚੱਕਣਗੇ ਜੀ। ਪਹਿਲਾਂ ਤਾਂ ਸਾਡੇ ਭਗਵੰਤ ਸਿੰਘ ਮਾਨ ਹੀ ਨਹੀਂ ਉਹ ਮਾਨ ਹੈਗੇ, ਉਹ ਕਿਸਾਨੀ ਮੁੱਦੇ ਤਾਂ ਉਹਨਾਂ ਨੇ ਹੁਣ ਪਾਣੀ ਟੈਲਾਂ ਤੱਕ ਪਹੁੰਚ ਗਿਆ ਜੀ। ਫਸਲ ਅਸੀਂ ਇੱਕ ਦਿਨ ਵੇਚੀ, ਦੂਜੇ ਦਿਨ ਪੇਮੈਂਟਾਂ ਆ ਗਈਆਂ ਜੀ। ਪੱਪੀ ਪ੍ਰਾਸ਼ਰ ਵਰਗੇ ਜਦੋਂ ਹੋਰ 13 ਅਸੀਂ ਉੱਥੇ ਭੇਜਤੇ, ਤਾਂ ਉਹ ਕਿਉਂ ਨਹੀਂ ਮੁੱਦੇ ਚੱਕਣਗੇ ਜੀ ਕਿਸਾਨਾਂ ਦੇ?
ਬਿੱਟੂ ਜੀ ਨੂੰ ਕਿੱਦਾਂ ਦੇਖਦੇ ਹੋ? ਪਹਿਲਾਂ ਉਹ 10 ਸਾਲ ਰਹੇ ਨੇ ਇੱਥੇ, ਐਮਪੀ ਰਹੇ ਨੇ, ਤੇ ਹੁਣ ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ ਵਾ। ਕੀ ਲੱਗਦਾ ਵਾ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਉਹਨਾਂ ਬਾਰੇ ਹੁਣ ਜੀ ਕੀ ਕਹਿਣਾ, ਤੁਹਾਨੂੰ ਪਤਾ ਹੀ ਆ ਜੀ। ਉਹ ਤਾਂ ਜੀ ਪਿੰਡਾਂ 'ਚ ਤਾਂ ਜਮਾ ਹੀ ਨਹੀਂ ਹੈਗਾ ਉਹ ਤਾਂ।
ਆਏ ਤੁਹਾਡੇ ਪਿੰਡ ਆਏ ਨੇ?
ਨਹੀਂ ਜੀ, ਬਿਲਕੁਲ ਨਹੀਂ ਹੈ।
ਜੇ ਆਏ ਤਾਂ ਫਿਰ ਪੂਰਾ ਸਵਾਗਤ ਕਰੋਗੇ?
ਸਵਾਗਤ ਤੋਂ ਪਤਾ ਹੀ ਆ ਜੀ, ਕਰਾਂਗੇ ਕਿਹੜੇ ਹਿਸਾਬ ਨਾਲ ਉਹ ਕਰਾਂਗੇ ਸਵਾਗਤ ਫਿਰ ਉਸ ਹਿਸਾਬ ਨਾਲ। ਨਾਲੇ ਭਾਜਪਾ ਨੂੰ ਅਸੀਂ, ਭਾਜਪਾ ਦੇ ਵਿੱਚ ਤਾਂ ਬਿੱਟੂ ਜੀ ਕੀ ਹੁੰਦੇ, ਕੋਈ ਵੀ ਹੁੰਦਾ, ਚਾਹੇ ਸਾਡਾ ਬੰਦਾ ਵੀ ਕੋਈ ਹੁੰਦਾ ਭਾਜਪਾ 'ਚ ਚਲਾ ਜਾਂਦਾ, ਅਸੀਂ ਭਾਜਪਾ ਨੂੰ ਤਾਂ ਜਮਾਂ ਹੀ ਨਕਾਰ ਕੇ ਤੋਰਾਂਗੇ ਇੱਥੋਂ।
ਜਦੋਂ ਦੂਜੇ ਪਾਸੇ ਜਿਹੜੇ ਗਿੱਦੜਬਾਹਾ ਤੋਂ ਆਏ ਨੇ ਰਾਜਾ ਵੜਿੰਗ ਜੀ, ਪੈਰਾਸ਼ੂਟ ਰਾਈ, ਉਹਨਾਂ ਬਾਰੇ ਕੀ ਕਹਿਣਾ?
ਉਹ ਆਪਣੇ ਹੈ ਹੀ ਨਹੀਂ, ਸਾਡੇ ਏਰੀਏ ਦੇ ਨਹੀਂ ਹੈਗੇ ਜੀ ਉਹ।
ਤੇ ਤੱਕੜੀ ਬਾਰੇ ਕੀ ਰਾਏ ਤੁਹਾਡੀ?
ਤੱਕੜੀ ਦਾ ਤਾਂ ਜੀ ਹੁਣ ਸਾਰਾ ਪੰਜਾਬ 'ਚ ਹੀ ਸੂਬੜਾ ਸਾਹਿਬ ਆ ਜੀ, ਹੁਣ ਤੱਕੜੀ ਦਾ ਅਸੀਂ ਕੀ ਕਰਾਉਣਾ ਜੀ। ਚਿੱਟਾ ਚਿੱਟਾ ਤੋਲੀ ਗਈ ਆ, ਚਿੱਟਾ ਚਿੱਟਾ ਤੋਲੀ ਗਈ ਆ ਜੀ, ਉਹ ਤੋਂ ਅਸੀਂ ਨਹੀਂ।
ਹਲਕਾ ਦਾਖਾ ਵਾਸੀਆਂ ਨੂੰ ਕੀ ਅਪੀਲ ਹੈ? ਹਲਕਾ ਤੁਹਾਡੇ ਪਿੰਡ ਵਾਲੇ ਸੋਹਲੀ ਵਾਲਿਆਂ ਨੂੰ ਕੀ ਅਪੀਲ ਹੈ?
ਹਲਕਾ ਵਾਸੀਆਂ ਨੂੰ ਤਾਂ ਇਹੀ ਅਪੀਲ ਆ ਜੀ ਵੀ ਵੱਧ ਤੋਂ ਵੱਧ ਵੋਟਾਂ ਨਾਲ ਆਪਾਂ ਪੱਪੀ ਪ੍ਰਾਸ਼ਰ ਜੀ ਨੂੰ ਜਿਤਾ ਕੇ ਜੀ ਭੇਜੀਏ ਲੋਕ ਸਭਾ 'ਚ, ਤੇ ਜੋ ਆਪਣੇ ਅੱਗੇ ਤੋਂ ਵਿਕਾਸ ਦੀ ਹਨੇਰੀ ਲਿਆਉਣਗੇ।
ਸਾਡੇ ਉੱਤੇ ਵੀ ਮਜ਼ਬੂਤੀ ਕਰੀਏ ਜੀ ਥੋੜ੍ਹਾ ਸਰਕਾਰ ਦਾ। ਤੇ ਬਾਕੀ ਇਹ ਆ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਕੀਤੇ ਹੋਏ ਆ ਉਹ ਦੀਂਦੇ ਹੀ ਆ ਜੀ। ਪਾਣੀ ਸਮੱਸਿਆ, ਕਿਸਾਨ ਇਹ ਚੀਜ਼ ਤੋਂ ਬਹੁਤ ਖੁਸ਼ ਆ ਜੀ। ਤੇ ਬਾਕੀ ਇਹ ਆ ਜੀ, ਬਾਕੀ ਅਸੀਂ ਦੂਜਿਆਂ ਦੀ ਤਾਂ ਗੱਲ ਹੀ ਨਹੀਂ ਕਰਦੇ, ਜਦੋਂ ਉਹਨਾਂ ਨੇ ਕੰਮ ਹੀ ਨਹੀਂ ਕੀਤੇ, ਕੋਈ ਆ ਕੇ ਸਾਡੇ ਵੜਿਆ ਹੀ ਨਹੀਂ। ਸਾਡੇ ਲਈ ਤਾਂ ਆਮ ਐਮਐਲਏ ਸਾਡੀ ਘਰ ਦੀ ਗੱਲ ਹੋਈ ਪਈ ਹੈ ਜੀ। ਕੋਈ ਐਮਪੀ ਪਾਰਟੀ ਦਾ ਬੰਦਾ ਜੀ ਪਿੰਡਾਂ 'ਚ ਆਉਂਦਾ ਜੀ, ਤੇ ਉਹ ਚਾਹੁੰਦੇ ਆ, ਸਾਨੂੰ ਪਤਾ, ਉਹਨਾਂ ਨੂੰ ਪਤਾ ਵੀ ਵਿਸ਼ਵਾਸ ਆ ਵੀ ਇਹ ਸਾਨੂੰ ਜਿਤਾਉਣਗੇ ਜੀ ਤੇ ਜਿਤਾਵਾਂਗੇ।